ਪੰਜਾਬ ਦੇ ਸੱਦੇ ਤੇ ਆਏ ਵੀਰੋ ਭੈਣੋ, ਅੱਜ ਦੀ ਜਿਹੜੀ ਸੰਸਾਰ ਦੀ ਹਾਲਤ ਹੈ, ਉਹ ਇਹੋ ਜਿਹੀ ਹਾਲਤ ਹੈ ਵੀ ਜਿਹੜੀਆਂ ਲੋਕਾਂ ਦੀਆਂ ਲਹਿਰਾਂ, ਉਹ ਇਸ ਹਾਲਤ 'ਚ, ਕਮਜ਼ੋਰੀ ਦੀ ਹਾਲਤ 'ਚ ਹੈ। ਲੋਕਾਂ ਦੀ ਨੁਮਾਇੰਦਗੀ ਕਰਨ ਵਾਲੀਆਂ ਜਿਹੜੀਆਂ ਤਾਕਤਾਂ ਹੈ, ਉਹ ਅੱਜ ਦੀ ਘੜੀ ਕਮਜ਼ੋਰੀ ਦੀ ਹਾਲਤ 'ਚ ਹੈ। ਤੇ ਜਦੋਂ ਉਹ ਕਮਜ਼ੋਰੀ ਦੀ ਹਾਲਤ 'ਚ ਹੈ, ਤਾਂ ਜਿਹੜੀਆਂ ਲੋਕ ਵਿਰੋਧੀ ਤਾਕਤਾਂ ਨੇ, ਜਿਹੜੇ ਅਮਰੀਕਾ ਵਰਗੇ ਸਾਮਰਾਜੀ ਦੇਸ਼ ਨੇ, ਉਹਨਾਂ ਨੂੰ ਇਉਂ ਲੱਗਦਾ ਹੈ ਵੀ ਅਸੀਂ ਆਪਣੀ ਜਿਹੜੀ ਲੁੱਟ ਹੈ, ਉਹਨੂੰ ਅਸੀਂ ਖੁੱਲ੍ਹੇਆਮ ਚਲਾ ਸਕਦੇ ਹਾਂ, ਅਸੀਂ ਇੱਥੇ ਸੱਚਾਈ ਨੂੰ ਸਿਰ ਪਰਨੇ ਕਰ ਸਕਦੇ ਹਾਂ, ਕੋਈ ਵੀ ਆਪਣੀਆਂ ਜਿਹੜੀਆਂ ਨਿਹੱਕੀਆਂ ਜੰਗਾਂ, ਉਹਨਾਂ ਨੂੰ ਕੋਈ ਵੀ ਲੁਭਾਵਣਾ ਨਾਂ ਦੇ ਕੇ ਪੇਸ਼ ਕਰ ਸਕਦੇ ਹਾਂ ਤੇ ਸਾਰਾ ਸੰਸਾਰ ਉਹਨਾਂ ਦੀ ਹਾਂ 'ਚ ਹਾਂ ਮਿਲਾਉਂਦਾ ਹੈ। ਵੱਡੇ ਵੱਡੇ ਦੇਸ਼ ਦਿਨ ਨੂੰ ਰਾਤ ਕਹਿੰਦੇ ਹੈ, ਰਾਤ ਨੂੰ ਦਿਨ ਕਹਿੰਦੇ ਹੈ। ਉਹਨਾਂ ਨੂੰ ਇਸ ਗੱਲ ਦਾ ਹੰਕਾਰ ਹੈ ਤੇ ਇਸੇ ਹੰਕਾਰ ਦੇ ਸਿਰ ਤੇ ਉਹਨਾਂ ਨੂੰ ਲੱਗਦਾ ਹੈ ਵੀ ਅਸੀਂ ਕਿਸੇ ਵੀ ਦੇਸ਼ ਨੂੰ, ਕਿਸੇ ਵੀ ਧਰਤੀ ਨੂੰ, ਕਿਸੇ ਵੀ ਥਾਂ ਦੇ ਲੋਕਾਂ ਨੂੰ ਆਪਦੇ ਮੁਨਾਫੇ ਦੀ ਹਵਸ ਦਾ ਮੂਹਰੇ ਢਹਿ ਢੇਰੀ ਕਰ ਸਕਦੇ ਹਾਂ। ਉੱਥੋਂ ਦੀ ਜਿਹੜੀ ਧਰਤੀ ਹੈ, ਉਹਨੂੰ ਅਸੀਂ ਰੋਲ ਸਕਦੇ ਹਾਂ, ਬੰਨ੍ਹ ਸਕਦੇ ਹਾਂ, ਇੱਥੇ ਲਾਸ਼ਾਂ ਦੇ ਅੰਬਾਰ ਲਾ ਸਕਦੇ ਹਾਂ ਤੇ ਕਹਿ ਸਕਦੇ ਹਾਂ ਵੀ ਇਹ ਤਾਂ ਸਾਡੀ ਹੱਕੀ ਲੜਾਈ ਹੈ, ਇਹ ਤਾਂ ਸਾਡੀ ਹੋਂਦ ਨੂੰ ਖਤਰਾ ਸੀ, ਇਹ ਤਾਂ ਸਾਡੇ ਵਾਸਤੇ ਹਥਿਆਰਾਂ ਦਾ ਖਤਰਾ ਖੜ੍ਹਾ ਕਰ ਰਹੇ ਸੀ, ਅਸੀਂ ਕੁਛ ਵੀ ਕਹਿ ਸਕਦੇ ਹਾਂ। ਇਸੇ ਸਿਰ ਤੇ, ਲੋਕਾਂ ਦੀ ਇਸੇ ਕਮਜ਼ੋਰੀ ਦੀ ਹਾਲਤ ਦੇ ਸਿਰ ਤੇ ਉਹ ਕਾਮਯਾਬ ਹੋਏ ਨੇ ਲੋਕਾਂ ਦੇ ਅਣਗਿਣਤ ਨਿਹੱਕੀਆਂ ਜੰਗਾਂ ਮੜ੍ਹਨ 'ਚ, ਅੱਜ ਤੱਕ ਲੱਖਾਂ ਕਰੋੜਾਂ ਲੋਕਾਂ ਨੂੰ ਕਤਲ ਕਰਨ 'ਚ, ਤੇ ਉਸ ਧਰਤੀ ਨੂੰ, ਜਿਹੜੀ ਧਰਤੀ ਕੋਈ ਕੁਦਰਤੀ ਖਜ਼ਾਨਿਆਂ ਨਾਲ ਭਰਪੂਰ ਹੈ, ਉਹਦੇ ਤੇ ਕਬਜ਼ਾ ਕਰਨ ਵਾਸਤੇ ਉੱਥੋਂ ਦੇ ਲੋਕਾਂ ਨੂੰ ਦੁਰਗਤ ਦੇ ਵੱਸ ਪਾਉਣ ਦੇ ਜ਼ਿੰਮੇਵਾਰ ਬਣਦੇ ਰਹੇ ਆ। ਜਿਵੇਂ ਪਹਿਲੇ ਬੁਲਾਰੇ ਨੇ ਦੱਸਿਆ ਵੀ ਜਿਹੜੀ ਮੱਧ ਪੂਰਬ ਦੀ ਧਰਤੀ ਹੈ, ਉਸ ਧਰਤੀ 'ਚ ਪੈਟਰੋਲੀਅਮ ਦੇ ਤੇ ਕੁਦਰਤੀ ਗੈਸ ਦੇ ਭੰਡਾਰ ਹੈ। ਇਹਨੂੰ ਕਾਲਾ ਸੋਨਾ ਕਿਹਾ ਜਾਂਦਾ ਹੈ। ਕਿਉਂ ਕਾਲਾ ਸੋਨਾ ਕਿਹਾ ਜਾਂਦਾ ਹੈ? ਕਿਉਂਕਿ ਇਹਨਾਂ 'ਚੋਂ ਇਕੱਲਾ ਤੇਲ ਨਹੀਂ ਨਿਕਲਦਾ ਜਿਹੜਾ ਆਪਾਂ ਵਹੀਕਲਾਂ 'ਚ ਪਾਉਂਦੇ ਆਂ। ਅੱਜ ਦੇ ਸੰਸਾਰ ਦੀ ਕੁੱਲ ਪਲਾਸਟਿਕ ਉਹ ਇਸ ਕਾਲੇ ਤੇਲ ਤੋਂ ਨਿਕਲਦੀ ਹੈ, ਇਸ ਕਾਲੇ ਸੋਨੇ ਚੋਂ ਨਿਕਲਦੀ ਹੈ। ਆਪਣੀਆਂ ਕਾਰਾਂ ਦੇ ਇੰਟੀਰੀਅਰ ਤੋਂ ਲੈ ਕੇ, ਆਪਣੇ ਵਹੀਕਲਾਂ ਤੋਂ ਲੈ ਕੇ, ਆਪਣੇ ਘਰਾਂ ਤੋਂ ਲੈ ਕੇ, ਆਪਣੇ ਆਲੇ ਦੁਆਲੇ ਦਫ਼ਤਰਾਂ ਤੋਂ ਲੈ ਕੇ, ਜੋ ਕੱਲੀ ਕੱਲੀ ਚੀਜ਼, ਪੱਖੇ, ਜੋ ਵੀ ਚੀਜ਼ਾਂ ਨੇ, ਜਿਹੜੇ ਇਸ ਪਲਾਸਟਿਕ ਤੋਂ ਬਣਦੇ ਆ, ਉਹ ਇਸ ਪੈਟਰੋਲੀਅਮ ਪ੍ਰੋਡਕਟ ਤੋਂ ਬਣਦੇ ਨੇ।
ਇਸ ਕਰਕੇ ਊਰਜਾ ਦੇ ਸੋਮੇ ਦੇ ਤੌਰ ਤੇ ਵੀ, ਚੀਜ਼ਾਂ ਦੇ ਪੈਦਾਵਾਰ ਤੇ ਕਬਜ਼ੇ ਦੇ ਤੌਰ ਤੇ ਵੀ ਇਸ ਕਾਲੇ ਸੋਨੇ ਨੂੰ ਹੱਥ ਹੇਠ ਕਰਨਾ ਇਹ ਸਾਮਰਾਜੀ ਸ਼ਕਤੀਆਂ ਦੀ ਮਨਸ਼ਾ ਹੈ। ਇਸ ਕਰਕੇ ਉਹਨਾਂ ਦੇ ਕੁਦਰਤੀ ਖਜ਼ਾਨੇ ਨਾਲ ਭਰਪੂਰ ਜਿਹੜਾ ਖਿੱਤਾ ਹੈ, ਉਹਨੂੰ ਦਹਾਕਿਆਂ ਤੋਂ ਆਫਤਾਂ ਦੇ ਵੱਸ ਪਾਇਆ ਹੋਇਆ ਹੈ, ਉਹਨਾਂ ਦੇ ਲੋਕਾਂ ਨੂੰ ਸਿਰੇ ਦੇ ਕਹਿਰ ਦੇ ਵੱਸ ਪਾਇਆ ਹੋਇਆ ਹੈ। ਇਹ ਮੱਧ ਪੂਰਬ, ਜਿਹਦੇ 'ਚ ਇਰਾਕ ਹੈ, ਇਰਾਨ ਹੈ, ਸਾਊਦੀ ਅਰਬ ਹੈ, UAE ਹੈ, ਕਤਰ ਹੈ, ਮਿਸਰ ਹੈ, ਜਾਰਡਨ ਵਰਗੇ ਦੇਸ਼ ਹੈ, ਲੀਬੀਆ ਵਰਗੇ ਦੇਸ਼ ਹੈ, ਇਹ ਦੇਸ਼ ਇਸੇ ਗੱਲ ਦਾ ਸੰਤਾਪ ਹੰਢਾਉਂਦੇ ਰਹੇ ਹੈ ਵੀ ਉਹਨਾਂ ਦੀ ਧਰਤੀ ਇਸ ਖਜ਼ਾਨੇ ਨਾਲ ਭਰਪੂਰ ਹੈ। ਜਦੋਂ ਕੋਈ ਦੇਸ਼ ਇਹਨਾਂ ਦੇ ਸਕੀਮਾਂ ਲਾਗੂ ਕਰਨ 'ਚ ਅੜਿੱਕਾ ਬਣਦਾ ਰਿਹਾ ਹੈ, ਜਦੋਂ ਉਹਨਾਂ ਨੂੰ ਲੱਗਦਾ ਹੈ ਵੀ ਇਹ ਮੱਧ ਪੂਰਬ 'ਚ ਜਿਵੇਂ ਅਸੀਂ ਲੁੱਟ ਕਰਨੀ ਸੀ, ਉਹਦੇ ਵਾਸਤੇ ਚੁਣੌਤੀ ਬਣ ਰਿਹਾ ਹੈ, ਜਾਂ ਨਹੀਂ ਵੀ ਬਣ ਰਿਹਾ ਤਾਂ ਆਉਣ ਵਾਲੇ ਸਮੇਂ 'ਚ ਬਣ ਸਕਦਾ ਹੈ, ਤਾਂ ਉਹ ਵੱਡੀ ਪੱਧਰ ਤੇ ਉੱਥੇ ਰਾਜ ਪਲਟੇ ਵੀ ਕਰਾਉਂਦੇ ਰਹੇ ਹੈ, ਉੱਥੇ ਜੰਗਾਂ ਵੀ ਮੜ੍ਹਦੇ ਰਹੇ ਹੈ, ਉੱਥੇ ਅੰਦਰੂਨੀ ਜਿਹੜੀਆਂ ਬਗਾਵਤਾਂ ਉਹਨਾਂ ਨੂੰ ਵੀ ਹੱਲਾਸ਼ੇਰੀ ਦਿੰਦੇ ਰਹੇ ਹੈ। ਇਹਨਾਂ ਨੇ ਲੀਬੀਆ 'ਚ 2011 'ਚ ਮੁਅੱਮਰ ਗਦਾਫੀ ਨੂੰ ਇਸੇ ਕਰਕੇ ਮਾਰਿਆ ਕਿਉਂਕਿ ਉਹਨਾਂ ਦੀ ਸਕੀਮਾਂ 'ਚ ਅੜਿੱਕਾ ਬਣ ਰਿਹਾ ਸੀ। 2006 'ਚ ਇਹਨਾਂ ਨੇ ਸਦਾਮ ਨੂੰ ਇਸੇ ਕਰਕੇ ਫਾਹੇ ਲਾਇਆ, ਝੂਠਾ ਨਾਂ ਦੇ ਕੇ ਵੀ ਇਹਦੇ ਕੋਲੇ ਜਨਤਕ ਤਬਾਹੀ ਦੇ ਹਥਿਆਰ ਹੈ, ਜਿਹੜੇ ਬਾਅਦ 'ਚ ਇਹਨਾਂ ਦੀ ਸੰਸਥਾਵਾਂ ਨੇ ਕਹਿ ਤਾ ਵੀ ਇਹ ਤਾਂ ਝੂਠੇ ਇਲਜ਼ਾਮ ਸੀ। ਉਹਨੂੰ ਫਾਹੇ ਲਾਇਆ ਇਸੇ ਗੱਲ ਕਰਕੇ। ਇਹਨਾਂ ਨੇ ਹੁਣੀ ਹਾਲ ਹੀ 'ਚ ਸੀਰੀਆ 'ਚ ਅਸਦ ਦੀ ਹਕੂਮਤ ਉਲਟਾਈ ਹੈ ਇਸੇ ਗੱਲ ਕਰਕੇ। ਫਲਸਤੀਨ ਦੀ ਧਰਤੀ ਉਹਨਾਂ ਨੇ ਇਸ ਖਿੱਤੇ ਤੇ ਕੰਟਰੋਲ ਰੱਖਣ ਕਰਕੇ ਹੀ ਇੰਨੇ ਚਿਰ ਤੋਂ ਉਹਨੂੰ ਤਬਾਹੀ ਦੇ ਮੂੰਹ ਤੱਕਿਆ ਹੋਇਆ ਹੈ, ਕਿਉਂਕਿ ਉਹ ਇਸ ਖਿੱਤੇ ਤੇ ਪੂਰਾ ਕੰਟਰੋਲ ਚਾਹੁੰਦਾ ਹੈ, ਇਜ਼ਰਾਈਲ ਪੂਰਾ ਕੰਟਰੋਲ ਚਾਹੁੰਦਾ ਹੈ। ਤੇ ਇਸੇ ਕਰਕੇ ਹੁਣ ਇਰਾਨ ਨਾਲ ਉਹਨਾਂ ਨੇ ਇਉਂ ਹੀ ਜੰਗ ਛੇੜੀ ਹੈ, ਕਿਉਂਕਿ ਉਹਨਾਂ ਨੂੰ ਲੱਗਦਾ ਵੀ ਜਿਹੜਾ ਇਰਾਨ ਹੈ, ਉਹ ਮੱਧ ਪੂਰਬ 'ਚ ਉਹਨਾਂ ਦੀਆਂ ਸਕੀਮਾਂ ਦੇ ਆੜੇ ਆ ਸਕਦਾ ਹੈ, ਉਹਨਾਂ ਦੀਆਂ ਸਕੀਮਾਂ ਪੂਰੀਆਂ ਹੋਣ 'ਚ ਕਿਸੇ ਹੱਦ ਤੱਕ ਰੁਕਾਵਟ ਬਣ ਸਕਦਾ ਹੈ। ਇਸ ਕਰਕੇ ਉਹਨਾਂ ਨੇ ਸ਼ੁਰੂ ਤੋਂ ਇੱਥੇ ਜਿਹੜਾ ਇਜ਼ਰਾਈਲ ਹੈ, ਉਹਨੂੰ ਆਪਣੇ ਸਥਾਨਕ ਗੁੰਡੇ ਵਜੋਂ ਪਾਲਿਆ ਪੋਸਿਆ ਹੈ। ਜਦੋਂ ਤੋਂ 1948 ਤੋਂ ਇਹ ਹੋਂਦ 'ਚ ਆਇਆ ਹੈ, ਉਹਨਾਂ ਨੇ ਇਸੇ ਕਰਕੇ ਇਹਨੂੰ ਹੋਂਦ 'ਚ ਲਿਆਂਦਾ ਹੈ, ਇਹਨੂੰ ਬਲ ਬਖਸ਼ਿਆ ਹੈ, ਇਹਨੂੰ ਮਜ਼ਬੂਤ ਕੀਤਾ ਹੈ, ਤਾਂ ਕਿ ਇਹਦੇ ਸਿਰ ਤੇ ਉਹ ਇਸ ਖਿੱਤੇ 'ਚ ਆਪਦੀ ਸਰਦਾਰੀ ਕਾਇਮ ਰੱਖ ਸਕਣ। ਇਹਨਾਂ ਨੇ ਹਰੇਕ ਸਾਲ 3 ਖਰਬ ਡਾਲਰ ਇਹਨਾਂ ਨੂੰ ਸਹਾਇਤਾ ਦਿੰਦੇ ਰਹੇ ਆ ਇਜ਼ਰਾਈਲ ਨੂੰ, ਹਥਿਆਰਾਂ ਦੀ ਸਹਾਇਤਾ ਦਿੰਦੇ ਰਹੇ ਹੈ, ਫੰਡਾਂ ਦੀ ਸਹਾਇਤਾ ਦਿੰਦੇ ਰਹੇ ਹੈ। ਹੁਣ ਤੱਕ ਉਹ ਕਹਿੰਦੇ 250 ਖਰਬ ਡਾਲਰ ਇਜ਼ਰਾਈਲ ਨੂੰ ਸਹਾਇਤਾ ਦਾ ਹੀ ਦੇ ਚੁੱਕਿਆ, ਜਿਹੜਾ ਕਿਸੇ ਮਾੜੇ ਮੋਟੇ ਦੇਸ਼ ਦਾ ਪੂਰੇ ਖਰਚੇ ਚੱਕਣ ਵਾਲਾ ਬਜਟ ਬਣਦਾ ਹੈ। ਇੰਨੀ ਸਹਾਇਤਾ ਉਹ ਇਜ਼ਰਾਈਲ ਨੂੰ ਦਿੰਦਾ ਅਮਰੀਕਾ। ਤੇ ਇਸੇ ਸਿਰ ਤੇ ਉਹਨਾਂ ਨੇ ਇੱਥੇ ਸਾਰੀ ਇਸ ਖਿੱਤੇ 'ਚ ਗੁੰਡਾਗਰਦੀ ਕਾਇਮ ਰੱਖੀ ਹੈ। ਤੇ ਫਲਸਤੀਨ ਨੂੰ ਇਹਨਾਂ ਨੇ ਉੱਥੋਂ ਦੇ ਲੋਕਾਂ ਨੂੰ ਉੱਥੋਂ ਦੀ ਵਿਸ਼ਾਲ ਧਰਤੀ ਤੋਂ ਉਜਾੜ ਕੇ ਇਹਨਾਂ ਸਾਲਾਂ 'ਚ 45 ਕਿਲੋਮੀਟਰ ਲੰਬੀ ਤੇ 6 ਕਿਲੋਮੀਟਰ ਚੌੜੀ ਇੱਕ ਪੱਟੀ 'ਚ ਧੱਕਤਾ। ਉਹਨਾਂ ਦੇ ਸਾਰੇ ਕਾਰੋਬਾਰ ਤਬਾਹ ਕਰਤੇ, ਉਹਨਾਂ ਦੀ ਜ਼ਿੰਦਗੀਆਂ ਤਬਾਹ ਕਰਤੀਆਂ। ਉਹਨਾਂ ਦੇ ਸਾਰੇ ਪਾਸੇ ਨਾਕਾਬੰਦੀ ਹੈ। ਜੋ ਖਾਣ ਪੀਣ ਨੂੰ ਜਾਣਾ ਹੈ, ਜੋ ਵਪਾਰ ਨੂੰ ਜਾਣਾ ਹੈ, ਉਹ ਇਜ਼ਰਾਈਲ ਦੇ ਕੰਟਰੋਲ 'ਚ ਹੈ, ਕਿਹੜੀ ਚੀਜ਼ ਭੇਜਣੀ ਹੈ, ਕਦੋਂ ਬੰਦ ਕਰਨੀ ਹੈ। ਤੇ ਇਹਨਾਂ ਸਾਲਾਂ 'ਚ ਵਾਰ-ਵਾਰ ਹੁੰਦਾ ਰਿਹਾ ਹੈ। ਜਦੋਂ ਇਜ਼ਰਾਈਲ ਨੂੰ ਕਿਸੇ ਗੱਲ ਤੇ ਗੁੱਸਾ ਆਉਂਦਾ ਰਿਹਾ ਹੈ, ਉਦੋਂ ਲੋਕਾਂ ਦੀ ਸਪਲਾਈ ਰਾਸ਼ਨ ਦੀ ਬੰਦ ਹੋ ਜਾਂਦੀ ਹੈ, ਉਦੋਂ ਬਿਜਲੀ ਬੰਦ ਹੋ ਜਾਂਦੀ ਹੈ, ਉਦੋਂ ਸਾਫ਼ ਪਾਣੀ ਦੀ ਸਪਲਾਈ ਬੰਦ ਹੋ ਜਾਂਦੀ ਹੈ, ਕਿਉਂਕਿ ਉੱਥੇ ਸਾਫ਼ ਪਾਣੀ ਵੀ ਨਹੀਂ, ਸਮੁੰਦਰ ਦਾ ਖਾਰਾ ਪਾਣੀ ਹੈ। ਉਹਨੂੰ ਸਾਫ਼ ਕਰਨ ਵਾਸਤੇ ਪਲਾਂਟ ਲੱਗੇ ਆ ਜਾਂ ਬਾਹਰੋਂ ਜਾਂਦੇ ਆ। ਉਹ ਜਦੋਂ ਬਿਜਲੀ ਬੰਦ ਕਰ ਦਿੰਦੇ, ਉਹ ਪਲਾਂਟ ਵੀ ਨਹੀਂ ਚੱਲਦੇ, ਪੀਣ ਜੋਗਾ ਪਾਣੀ ਵੀ ਨਹੀਂ ਉੱਥੇ ਹੁੰਦਾ। ਦਵਾਈਆਂ, ਜੋ ਰੂਟੀਨ ਦੀਆਂ ਚੀਜ਼ਾਂ, ਉਹ ਕੱਲੀ ਕੱਲੀ ਚੀਜ਼ ਇਜ਼ਰਾਈਲ ਦੇ ਕੰਟਰੋਲ 'ਚ ਹੈ ਤੇ ਇਹਨਾਂ ਸਾਲਾਂ 'ਚ ਉਹ ਵਾਰ-ਵਾਰ ਬੰਦ ਕਰਦਾ ਰਿਹਾ। ਹੁਣ 7 ਅਕਤੂਬਰ ਦੇ ਹਮਲੇ ਤੋਂ ਬਾਅਦ ਇਹਨਾਂ 2 ਸਾਲਾਂ 'ਚ ਫਲਸਤੀਨ ਦੇ ਲੋਕਾਂ ਨੇ ਜੋ ਕਹਿਰ ਹੰਢਾਇਆ ਹੈ, ਉਹ ਆਮ ਲੋਕ ਉਸ ਧਰਤੀ ਤੋਂ ਇੰਨਾ ਦੂਰ ਬੈਠੇ ਹੋਏ ਸਮਝ ਕੇ ਵੀ ਸਮਝ ਨਹੀਂ ਸਕਦੇ। ਕਿਹੜਾ ਜੰਗੀ ਅਪਰਾਧ ਆ ਜਿਹੜਾ ਇਜ਼ਰਾਈਲ ਨੇ ਨਹੀਂ ਕੀਤਾ ਉਸ ਧਰਤੀ ਤੇ? ਕੱਲਾ ਐ ਨਹੀਂ ਵੀ ਉਹਨੇ ਬੰਬ ਸੱਟ ਸੱਟ ਕੇ ਉਸ ਦੀ ਸਾਰੀ ਧਰਤੀ ਦਾ ਮਲਬਾ ਬਣਾਤਾ, ਸਾਰੀਆਂ ਬਿਲਡਿੰਗਾਂ ਢਹਿ ਢੇਰੀ ਕਰਤੀਆਂ। ਕੱਲਾ ਇਹ ਨਹੀਂ ਵੀ ਉਹ ਲੋਕਾਂ ਨੂੰ ਇੱਕ ਥਾਂ ਤੋਂ ਬੰਬ ਸੱਟ ਸੱਟ ਕੇ ਹੈੱਕ ਦਿੰਦੇ ਆ ਵੀ ਤੁਸੀਂ ਇੱਥੇ ਨਹੀਂ, ਉੱਤਰੀ ਪਾਸੇ ਜਾਓ। ਜਦੋਂ ਉੱਤਰੀ ਪਾਸੇ ਜਾਂਦੇ ਆ, ਉੱਥੇ ਬੰਬ ਸੱਟ ਦਿੰਦੇ ਆ, ਉੱਥੇ ਨਹੀਂ, ਦੱਖਣੀ ਪਾਸੇ ਜਾਓ। ਉੱਧਰ ਜਾਂਦੇ ਆ, ਉੱਧਰ ਸੱਟ ਦਿੰਦੇ ਆ। ਮਤਲਬ ਨਾ ਸਿਰਫ ਉਹਨਾਂ ਨੇ ਬੰਬਾਂ ਨਾਲ ਉਹਨਾਂ ਨੂੰ ਸ਼ਿਕਾਰ ਬਣਾਇਆ ਹੈ, ਉਹਨਾਂ ਨੇ ਉਹਨਾਂ ਦੀ ਰਾਸ਼ਨ ਦੀ ਸਪਲਾਈ ਦੇ ਟਰੱਕ ਰੋਕੇ ਹੋਏ ਆ ਇੰਨੇ ਸਮੇਂ ਤੋਂ। ਆਹ ਤਾਂ ਹੁਣ ਇਹਨਾਂ ਦਿਨਾਂ ਦੀ ਤਾਂ ਵਿਸ਼ੇਸ਼ ਹਾਲਤ ਹੈ, ਪਰ ਇਹ ਉਹਨਾਂ ਨੇ ਬਹੁਤ ਲੰਬੇ ਸਮੇਂ ਤੋਂ ਰੋਕੇ ਹੋਏ ਹੈ। ਮਤਲਬ ਜਿਹੜਾ 5-500 ਟਰੱਕ ਇੱਕ ਸਮੇਂ ਜਾਂਦਾ ਸੀ, ਕਿਸੇ ਉਹਦੀ ਥਾਂ ਤੇ 10-10 ਟਰੱਕ ਜਾਣ ਦਿੱਤੇ, ਕਈ ਵਾਰੀ ਉਹ ਵੀ ਨਹੀਂ ਜਾਣ ਦਿੱਤੇ, ਇਹ ਵੀ ਕਰਦੇ ਰਹੇ ਹੈ। ਉੱਥੇ ਉਹਨਾਂ ਨੇ ਕੈਂਪ ਬਣਾਏ ਹੈ ਵੈਸਟ ਬੈਂਕ 'ਚ। ਉੱਥੇ ਜੋ ਫਲਸਤੀਨੀਆਂ ਨਾਲ ਕਰਦੇ ਹੈ, ਉਹ ਕਿਹਾ ਸੁਣਿਆ ਨਹੀਂ ਜਾ ਸਕਦਾ। ਉੱਥੇ ਮਰਦਾਂ ਔਰਤਾਂ ਨਾਲ ਜਿਨਸੀ ਹਿੰਸਾ ਤੋਂ ਲੈ ਕੇ, ਬੱਚਿਆਂ ਨਾਲ ਜਿਨਸੀ ਹਿੰਸਾ ਤੋਂ ਲੈ ਕੇ, ਸਿਰੇ ਦੇ ਟੌਰਚਰ ਹੈ, ਸਿਰੇ ਦਾ ਤਸ਼ੱਦਦ ਹੈ ਜੋ ਉੱਥੋਂ ਕਰਦੇ ਹੈ। ਪੈਰ ਪੈਰ ਤੇ ਉਹਨਾਂ ਨੂੰ ਜਲਾਲਤ ਦਿੰਦੇ ਹੈ। ਉਹਨਾਂ ਨੂੰ ਲੱਗਦਾ ਵੀ ਅਸੀਂ ਇਹਨਾਂ ਨੂੰ ਐਂ ਤੌਬਾ ਕਰਵਾਈਏ ਵੀ ਅਸੀਂ ਕਿੱਥੇ ਫਸ ਗਏ, ਅਸੀਂ ਇਜ਼ਰਾਈਲ ਨਾਲ ਪੰਗਾ ਲੈ ਕਿਉਂ ਲਿਆ। ਇਹਨਾਂ ਦੇ ਅੰਦਰੋਂ ਤੌਬਾ ਨਿਕਲੇ ਤੇ ਇਹ ਆਪਣੇ ਜਿਹੜੇ ਲੜਾਕੇ ਹੈ, ਹਮਾਸ ਦੇ ਲੜਾਕੇ ਹੈ, ਉਹਨਾਂ ਦੇ ਖਿਲਾਫ ਉੱਠ ਖੜੇ ਹੋਣ। ਇਸ ਕਰਕੇ ਉਹਨਾਂ ਨੇ ਕੱਲੇ ਕੱਲੇ ਬੰਦੇ ਤੇ ਨਿਸ਼ਾਨਾ ਲਾਇਆ।
ਉੱਥੋਂ ਦਾ ਰੱਖਿਆ ਮੰਤਰੀ ਕਹਿੰਦਾ ਇਜ਼ਰਾਈਲ ਦਾ, ਕਹਿੰਦਾ ਇਹ ਮਨੁੱਖ ਨਹੀਂ ਹੈਗੇ, ਇਹ ਜਾਨਵਰ ਹੈ। ਅਸੀਂ ਤਾਂ ਜਾਨਵਰਾਂ ਨਾਲ ਟਰੀਟ ਕਰ ਰਹੇ ਹਾਂ ਤੇ ਇਹਨੂੰ ਜਾਨਵਰਾਂ ਵਰਗਾ ਵਰਤਾਅ ਕਰ ਰਹੇ ਹਾਂ। ਇਹ ਉਹਨਾਂ ਦੀ ਸਟੇਟਮੈਂਟ ਹੈ। ਤੇ ਉਹ ਜਾਨਵਰਾਂ ਨਾਲ ਕੀ ਕਰ ਸਕਦੇ ਹੈ? ਜਾਨਵਰਾਂ ਨੂੰ ਵੀ ਲੋਕ ਭੁੱਖੇ ਮਰਦਿਆਂ ਨੂੰ ਰੋਟੀ ਸਿੱਟਦਾ ਹੈ, ਉਹਨਾਂ ਨੂੰ ਵੀ ਐਂ ਤੜਫਾ ਤੜਫਾ ਕੇ ਨਹੀਂ ਮਾਰਦਾ, ਪਰ ਇਜ਼ਰਾਈਲ ਇਹ ਸਾਰਾ ਕੁਝ ਉੱਥੇ ਕਰ ਰਿਹਾ ਹੈ। ਤੇ ਇੰਨੇ ਸਮੇਂ 'ਚ ਉਹਨਾਂ ਨੇ ਉਹਨਾਂ ਦੇ ਹਸਪਤਾਲ ਤੱਕ, ਉਹਨਾਂ ਦੇ ਜੋ ਰਾਹਤ ਕੈਂਪ ਤੱਕ ਕੱਲੀ ਕੱਲੀ ਚੀਜ਼ ਮਲੀਆਮੇਟ ਕੀਤੀ ਹੈ। ਪਰ ਇਹਦੇ ਬਾਵਜੂਦ ਜਿਹੜੀ ਗੱਲ ਦਾ ਬਹਾਨਾ ਬਣਾ ਕੇ ਉਹਨਾਂ ਨੇ ਜੰਗ ਛੇੜੀ ਸੀ ਫਲਸਤੀਨ ਦੇ ਖਿਲਾਫ, ਉਸ ਮਕਸਦ 'ਚੋਂ ਬੁਰੀ ਤਰ੍ਹਾਂ ਫੇਲ ਹੋਏ ਹੈ। ਉਹਨਾਂ ਨੇ ਕਿਹਾ ਸੀ ਵੀ ਅਸੀਂ ਜਿਹੜੇ ਆਪਣੇ ਇਜ਼ਰਾਈਲੀ ਬੰਦੀ ਹੈ ਉਹ ਛੁਡਾ ਕੇ ਲਿਆਉਣੇ ਆ, ਉਹ ਲੈ ਗਏ। ਤੇ ਲੋਕਾਂ ਨੇ ਇਹਨਾਂ 2 ਸਾਲਾਂ 'ਚ ਆਪਣੇ ਬੱਚੇ ਗਵਾ ਲਏ। ਲੋਕਾਂ ਨੇ ਇਹਨਾਂ ਸਾਲਾਂ 'ਚ ਮਲਬੇ ਹੇਠਾਂ ਦੱਬੇ ਹੋਏ ਆਪਣੇ ਬੰਦਿਆਂ ਨੂੰ ਮਰਦੇ ਦੇਖ ਲਿਆ, ਜਿਨ੍ਹਾਂ ਨੂੰ ਕੱਢ ਨਹੀਂ ਸੀ ਸਕਦੇ, ਉਹਨਾਂ ਕੋਲ ਕੋਈ ਸਾਧਨ ਨਹੀਂ ਸੀ, ਅੰਦਰੋਂ ਆਵਾਜ਼ਾਂ ਸੁਣਦੀਆਂ ਸੀ ਜਿਉਂਦਿਆਂ ਦੀਆਂ। ਉੱਪਰ ਖੜ੍ਹ ਕੇ ਮਾਂ ਪਿਓ ਚੀਕਾਂ ਮਾਰਦੇ ਸੀ, ਆਵਾਜ਼ਾਂ ਮਾਰਦੇ ਸੀ ਬੱਚਿਆਂ ਨੂੰ, ਤੇ ਉਹਨਾਂ ਨੂੰ ਲੱਗਦਾ ਸੀ ਵੀ ਉਹ ਜਿਉਂਦੇ ਆ, ਅਸੀਂ ਕੱਢੀਏ ਕਿਵੇਂ। ਲੋਕਾਂ ਨੇ ਇਹ ਆਪਣੇ ਸੀਨਿਆਂ ਤੇ ਹੰਢਾ ਲਿਆ। ਲੋਕਾਂ ਨੇ ਆਪਦੇ ਪਿਆਰੇ ਰੋਜ਼ ਇੱਕ ਥਾਂ ਤੋਂ ਦੂਜੀ ਥਾਂ, ਦੂਜੀ ਥਾਂ ਤੋਂ ਲਿਜਾ ਕੇ ਵੀ, ਬਚਾ ਕੇ ਵੀ, ਜ਼ੋਰ ਲਾ ਕੇ ਵੀ ਉਹਨਾਂ ਨੇ ਮਰਦੇ ਦੇਖ ਲਏ। ਉਹਨਾਂ ਨੇ ਸਾਰਾ ਕੁਝ ਹੰਢਾ ਲਿਆ, ਪਰ ਉਸ ਕੌਮ ਨੇ ਆਪਣੇ ਉਹਨਾਂ ਲੜਾਕਿਆਂ ਨਾਲ ਗਦਾਰੀ ਨਹੀਂ ਕੀਤੀ। ਉਹ ਜਿਹੜੇ ਇਜ਼ਰਾਈਲੀ ਕੈਦੀ ਸੀ, ਅੱਜ ਤੱਕ ਇੱਕ ਵੀ ਕੈਦੀ ਇਹੋ ਜਿਹਾ ਨਹੀਂ ਹੈਗਾ ਜਿਹੜਾ ਕਿਸੇ ਮਤਲਬ ਲੋਕਾਂ ਦੀ ਮੁਖਬਰੀ ਦੀ ਵਜ੍ਹਾ ਕਰਕੇ ਇਜ਼ਰਾਈਲ ਦੇ ਹੱਥ ਲੱਗ ਗਿਆ ਹੋਵੇ। ਜਦੋਂ ਲੋਕ ਮਰ ਰਹੇ ਹੋਣ, ਜਦੋਂ ਲੋਕਾਂ ਦੇ ਬੱਚੇ ਮਰ ਰਹੇ ਹੋਣ, ਉਦੋਂ ਇਹ ਇਸ ਗੱਲ ਦੀ ਪਾਬੰਦੀ 'ਚ ਰਹਿਣਾ ਵੀ ਅਸੀਂ ਨਹੀਂ ਥਹੁ ਪਤਾ ਲੈਣਾ, ਕਿਉਂਕਿ ਛੁਪਾਇਆ ਤਾਂ ਉਹਨਾਂ ਨੇ ਉਸੇ ਫਲਸਤੀਨ 'ਚ ਹੀ ਹੈ, ਉਸ ਨਿੱਕੇ ਜਿਹੇ ਟੋਟੇ 'ਚ ਹੀ ਉਹਨਾਂ ਬੰਦੀਆਂ ਨੂੰ ਛੁਪਾਇਆ ਸੀ। ਤੇ ਜਦੋਂ ਉਹ ਬੰਬ ਸੱਟਦੇ ਸੀ, ਤਬਾਹੀ ਕਰਦੇ ਸੀ, ਉੱਤੋਂ ਪੈਂਫਲੇਟ ਵੀ ਸੱਟਦੇ ਸੀ ਹੇਠਾਂ, ਜਿਹਦੇ ਤੇ ਉਹਨਾਂ ਦੀ ਭਾਸ਼ਾ 'ਚ ਲਿਖਿਆ ਹੁੰਦਾ ਸੀ, ਤੁਸੀਂ ਘਰੇ ਵਾਪਸ ਮੁੜਨਾ ਹੈ? ਜੇ ਘਰੇ ਵਾਪਸ ਮੁੜਨਾ ਤਾਂ ਇਹਨਾਂ ਫੋਟੋਆਂ ਨੂੰ ਦੇਖੋ ਤੇ ਇਹਨਾਂ ਬਾਰੇ ਜੇ ਕੋਈ ਜਾਣਕਾਰੀ ਹੈਗੀ ਹੈ ਤੇ ਇਸ ਨੰਬਰ ਤੇ ਦੱਸੋ। ਇਹ ਇਹਨਾਂ ਸਾਲਾਂ 'ਚ, 2 ਸਾਲਾਂ 'ਚ ਅਣਗਿਣਤ ਵਾਰ ਇਹੋ ਜਿਹੇ ਪੈਂਫਲੇਟ ਸਿੱਟੇ ਗਏ ਹੈ, ਅਣਗਿਣਤ ਵਾਰ ਉਹਨਾਂ ਵਾਸਤੇ ਹਾਲਤਾਂ ਬਣਾਈਆਂ ਗਈਆਂ ਵੀ ਜੇ ਲੋਕ ਬੰਬਾਂ ਤੋਂ ਨਹੀਂ ਡਰਦੇ, ਲੋਕ ਆਪਣੇ ਸਾਹਮਣੇ ਭੁੱਖੇ ਤੜਫਦੇ ਬੱਚਿਆਂ ਨੂੰ ਦੇਖ ਕੇ ਤਾਂ ਡਰਨਗੇ। ਫੇਰ ਤਾਂ ਉਹਨਾਂ ਨੂੰ ਲੱਗੂਗਾ ਵੀ ਮੇਰਾ ਬੱਚਾ ਰੋਟੀ ਖਣੋਂ ਤੜਫ ਕੇ ਮਰ ਰਿਹਾ ਹੈ, ਵੀ ਹੁਣ ਤਾਂ ਇਹ ਜੰਗ ਖਤਮ ਹੋ ਜੇ। ਪਰ ਉਹ ਲੋਕ, ਉਹਨਾਂ ਨੇ ਸਾਰਾ ਕੁਝ ਝੱਲਿਆ ਹੈ। ਤੇ ਹੈਰਾਨੀ ਦੀ ਗੱਲ ਹੈ ਇਸ ਹਾਲਤ 'ਚ ਵੀ ਅੱਜ ਤੱਕ ਇੱਕ ਵੀ ਬੰਦਾ ਕਿਸੇ ਲੋਕਲ ਬੰਦੇ ਦੀ ਵੱਲੋਂ ਫੜਾਇਆ ਨਹੀਂ ਗਿਆ ਵੀ ਇਹ ਇਜ਼ਰਾਈਲੀ ਉਸ ਥਾਂ ਤੇ ਰੱਖੇ ਹੋਏ ਆ। ਅੱਜ ਤੱਕ ਵੀ 52 ਜਣੇ ਆ ਜਿਨ੍ਹਾਂ ਨੂੰ ਕੁਛ ਮਾਰੇ ਗਏ, ਕੁਛ ਇਹਨਾਂ ਨੇ ਜਦੋਂ ਇਹਨਾਂ ਦੀਆਂ ਸੰਧੀਆਂ ਚੱਲੀਆਂ, ਇਹਨਾਂ ਨੇ ਆਪਸ 'ਚ ਐਕਸਚੇਂਜ ਕਰ ਲਏ, ਵਟਾਂਦਰਾ ਕਰ ਲਿਆ। ਪਰ ਜਿਹੜੇ 52 ਜਣੇ ਹਾਲੇ ਬਚੇ ਹੋਏ ਆ, ਉਹ ਹਲੇ ਵੀ ਉਸੇ ਮਲਬਾ ਬਣੀ ਧਰਤੀ 'ਚ ਹੀ ਕਿਤੇ ਹੈ, ਉਹਨਾਂ ਲੋਕਾਂ 'ਚ ਹੀ ਕਿਤੇ ਹੈ ਜਿਨ੍ਹਾਂ ਨੂੰ ਹਲੇ ਤੱਕ ਟਰੇਸ ਨਹੀਂ ਕਰ ਸਕੇ।
ਤਾਂ ਇਸ ਹਾਲਤ 'ਚ ਜਦੋਂ ਫਲਸਤੀਨ 'ਚ ਇਹ ਸਾਰਾ ਕੁਝ ਚੱਲ ਰਿਹਾ ਹੈ, ਤਾਂ ਪਿਛਲੇ ਸਮੇਂ 'ਚ ਇਹਨਾਂ ਨੇ ਖਾਸ ਤੌਰ ਤੇ ਇਹ ਹਾਲਤ ਸਿਰਜੀ ਆ ਜਿਹੜੀ ਪਹਿਲੇ ਬੁਲਾਰੇ ਨੇ ਦੱਸਿਆ, ਆਪਾਂ ਉਹਦੀ ਡਿਟੇਲ 'ਚ ਨਹੀਂ ਜਾਂਦੇ। ਉਹ ਲੋਕਾਂ ਨੂੰ ਭੁੱਖੇ ਰੱਖ ਕੇ ਮਾਰਨ ਤੇ ਆਏ ਆ। ਸਾਰੀ ਸਾਰੀ ਦਵਾਈਆਂ ਦੀ ਸਪਲਾਈ, ਸਾਰੇ ਰਾਸ਼ਨ ਦੀ ਸਪਲਾਈ ਬੰਦ ਹੈ। ਜਵਾਕ ਜਮਾ ਉੱਥੇ ਕਰੰਗ ਬਣ ਚੁੱਕੇ ਹੈ, ਹੱਡੀਆਂ ਨਿਕਲੀਆਂ ਹੋਈਆਂ, ਰੋਂਦੇ ਐ, ਰੋਟੀ ਮੰਗਦੇ ਆ। ਤੁਸੀਂ ਸ਼ਾਇਦ ਵੀਡੀਓ ਚੱਲਦੀਆਂ ਦੇਖੀਆਂ ਹੋਣ, ਉਹ ਕਹਿੰਦੇ ਵੀ ਸਾਨੂੰ ਖਾਣ ਨੂੰ ਦਿਓ ਕੁਛ, ਖਾਣ ਨੂੰ ਉੱਥੇ ਕੁਛ ਨਹੀਂ ਹੈਗਾ। ਤੇ ਉੱਤੋਂ ਜਿਹੜੇ ਰਾਹਤ ਕੈਂਪ ਚਲਾਉਂਦੇ ਆ, ਆਪ ਚਲਾਉਂਦੇ ਆ, ਇਹਨਾਂ ਨੇ ਖੇਡ ਬਣਾਈ ਹੋਈ ਹੈ ਲੋਕਾਂ ਨੂੰ ਜਲੀਲ ਕਰਨ ਦੀ, ਵੀ ਭੁੱਖੇ ਮਰਦੇ ਰਾਸ਼ਨ ਲੈਣ ਆਉਂਗੇ। ਰਾਸ਼ਨ ਲੈਣ ਜਾਂਦੇ ਆ ਤੇ ਰੋਜ਼ 70-80 ਬੰਦਿਆਂ ਨੂੰ ਗੋਲੀਆਂ ਮਾਰ ਕੇ ਆਈਂ ਮਾਰਦੇ ਆ, ਖੇਡਦੇ ਖੇਡਦੇ, ਸ਼ਿਕਾਰ ਕਰਦੇ ਕਰਦੇ। ਲੋਕਾਂ ਨੂੰ ਪਤਾ ਹੈ ਵੀ ਅਸੀਂ ਰਾਸ਼ਨ ਲੈਣ ਜਾਣਾ ਤਾਂ ਸਾਡੇ ਤੇ ਗੋਲੀਆਂ ਚੱਲਣਗੀਆਂ, ਸਾਨੂੰ ਮਾਰਨਗੇ, ਪਰ ਜਦੋਂ ਘਰੇ ਉਹ ਬੱਚਿਆਂ ਨੂੰ ਦੇਖਦੇ ਆ, ਉਹਨਾਂ ਨੂੰ ਪਤਾ ਲੱਗਦਾ ਵੀ ਹਾਂ, ਸਾਨੂੰ ਜਾਣਾ ਹੀ ਪੈਣਾ ਹੈ। ਇਸ ਹਾਲਤ 'ਚ ਵੀ ਰਾਸ਼ਨ ਲੈਣ, ਆਟਾ ਲੈਣ ਜਾਣਾ ਹੀ ਪੈਣਾ ਹੈ। ਤੇ ਉਹ ਉਵੇਂ ਹੀ ਜਾਂਦੇ ਆ, ਉਵੇਂ ਹੀ ਮਰਦੇ ਆ। ਹੁਣ ਤੱਕ ਪਿਛਲੇ ਦਿਨਾਂ ਦੇ ਅੰਦਰ ਅੰਦਰ ਉਹ 550 ਬੰਦਾ ਉਹਨਾਂ ਨੇ ਮਾਰਤਾ, ਸਿਰਫ ਆਟੇ ਦੀਆਂ ਬੋਰੀਆਂ ਲੈਣ ਆਇਆ। ਆਹ ਸੋਸ਼ਲ ਮੀਡੀਆ ਤੇ ਫੋਟੋ ਚੱਲੀ ਆ, ਦੋ ਜਵਾਕ ਆਟੇ ਦੀਆਂ ਬੋਰੀਆਂ ਚੱਕੀ ਜਾਂਦੇ ਸੀ, ਜਿਨ੍ਹਾਂ ਨੂੰ ਗੋਲੀਆਂ ਮਾਰ ਕੇ ਮਾਰਿਆ ਤੇ ਕੋਲੇ ਆਟਾ ਖਿੰਡਿਆ ਹੋਇਆ। ਮਤਲਬ ਇਸ ਤਰ੍ਹਾਂ ਦੇ ਘਿਨਾਉਣੇ ਕੰਮ, ਉਹ ਕਰਤੂਤਾਂ, ਸਿਰੇ ਦੀਆਂ ਕਰਤੂਤਾਂ ਉਹ ਕਰ ਰਹੇ ਹੈ। ਤੇ ਇਹਨੂੰ ਉਹ ਕਹਿ ਰਹੇ ਆ ਵੀ ਇਜ਼ਰਾਈਲ ਨੂੰ ਖਤਰਾ ਨੇ ਇਹ ਲੋਕ, ਤਾਂ ਕਰਕੇ ਅਸੀਂ ਇਹ ਕਰ ਰਹੇ ਹਾਂ, ਤਾਂ ਕਰਕੇ ਅਸੀਂ ਫਲਸਤੀਨ 'ਚ ਆਪਣੀਆਂ ਫੌਜਾਂ ਤਾਂ ਲਾਈਆਂ ਹੋਈਆਂ, ਸਾਰਾ ਕੁਝ ਕਹਿਰ ਤਾਂ ਵਰਤਾ ਰਹੇ ਹਾਂ। ਤੇ ਦੁਨੀਆ ਭਰ 'ਚ ਲੋਕ ਕਹਿ ਰਹੇ ਹੈ ਵੀ ਜਿਹੜੇ ਬੱਚੇ ਮਾਰੇ ਜਾ ਰਹੇ ਹੈ, ਇਹ ਕੋਈ ਜੰਗ ਨਹੀਂ ਹੈ, ਇਹ ਨਸਲਕੁਸ਼ੀ ਹੈ। ਤੁਸੀਂ ਨਸਲਕੁਸ਼ੀ ਨੂੰ ਕੁਛ ਮਰਜ਼ੀ ਕਹੀ ਚੱਲੋ, ਕੋਈ ਮਰਜ਼ੀ ਨਾਂ ਦੇ ਲਓ, ਤੁਸੀਂ ਆਪਣਾ ਖੂਨੀ ਲਿਬੜਿਆ ਹੋਇਆ ਚਿਹਰਾ ਛੁਪਾ ਨਹੀਂ ਸਕਦੇ। ਤੇ ਇਸ ਮੌਕੇ ਜਦੋਂ ਦੁਨੀਆ ਭਰ 'ਚ ਇੰਗਲੈਂਡ, ਕੈਨੇਡਾ, ਫਰਾਂਸ, ਜਰਮਨੀ, ਇਹ ਸਾਰੇ ਵੱਡੇ ਵੱਡੇ ਜਿਹੜੇ ਵਿਕਸਿਤ ਦੇਸ਼ ਕਹਾਉਂਦੇ ਆ, ਜਿਹਨੂੰ ਲੱਗਦਾ ਵੀ ਅਸੀਂ ਬਹੁਤ ਹੀ, ਪਤਾ ਨਹੀਂ ਸੰਸਾਰ 'ਚ ਅਸੀਂ ਇੰਨੀ ਦੌਲਤ ਸਿਰਜ ਲਈ, ਅਸੀਂ ਕੀ ਬਣ ਗਏ, ਉਦੋਂ ਉਹਨਾਂ ਦੀ ਅਸਲ ਔਕਾਤ ਪਤਾ ਲੱਗਦੀ ਹੈ ਜਦੋਂ ਇਹੋ ਜਿਹੇ ਕਤਲੇਆਮ ਦੇ ਨਾਲ ਡਟ ਕੇ ਖੜਦੇ ਆ, ਹਥਿਆਰ ਵੀ ਭੇਜਦੇ ਆ, ਸਾਰਾ ਕੁਝ ਭੇਜਦੇ ਆ। ਤੇ ਉਦੋਂ ਹੀ ਲੋਕ ਭਾਵੇਂ ਜਿੰਨੇ ਹੀ ਕਮਜ਼ੋਰ ਹੈ, ਜਿੰਨੀ ਹੀ ਮਾੜੀ ਹਾਲਤ 'ਚ ਹੈ, ਭਾਵੇਂ ਆਪਣੇ ਦੇਸ਼ਾਂ ਅੰਦਰ ਵੀ ਉਹਨਾਂ ਦੀ ਸੁਣਵਾਈ ਨਹੀਂ, ਭਾਵੇਂ ਗਰੀਬ ਹੈ, ਲਤਾੜੇ ਹੋਏ ਹੈ, ਉਦੋਂ ਹੀ ਪਤਾ ਲੱਗਦਾ ਹੈ ਵੀ ਦੁਨੀਆ ਭਰ 'ਚ ਲੋਕ ਕਿਵੇਂ ਆਪਣੀਆਂ ਸਰਕਾਰਾਂ ਦੇ ਉਲਟ ਜਾ ਕੇ ਵੀ ਇਹੋ ਜਿਹੇ ਕਤਲੇਆਮ ਦੇ ਖਿਲਾਫ ਖੜੇ ਹੁੰਦੇ ਰਹੇ ਹੈ, ਕਿਵੇਂ ਉਹਨਾਂ ਤੇ ਲਾਠੀ ਚਾਰਜ ਵੀ ਹੁੰਦੇ ਰਹੇ ਹੈ। ਜਰਮਨੀ ਦੀ ਪੁਲਿਸ ਇੱਕ ਔਰਤ ਨੂੰ ਬੁਰੀ ਤਰ੍ਹਾਂ ਕੁੱਟਦੀ ਹੋਈ ਸਾਰਿਆਂ ਨੇ ਸੋਸ਼ਲ ਮੀਡੀਆ ਤੇ ਦੇਖੀ ਹੈ। ਅਮਰੀਕਾ ਦੀਆਂ ਯੂਨੀਵਰਸਿਟੀਆਂ 'ਚ ਡਾਂਗਾਂ ਵਰ੍ਹਾਉਂਦੇ ਹੋਏ ਵਿਦਿਆਰਥੀਆਂ ਤੇ ਉਹ ਸਾਰਿਆਂ ਨੇ ਦੇਖਿਆ ਹੈ। ਆ ਭਾਰਤ 'ਚ ਥਾਂ ਥਾਂ ਤੇ ਜਿੱਥੇ ਵੀ ਲੋਕ ਉਹ ਹੋਏ ਆ ਯੂਪੀ ਵਰਗੇ, ਇਹ UAPA ਲਾਉਣ ਤੱਕ ਗਏ ਨੇ। ਮਤਲਬ ਥਾਂ ਥਾਂ ਤੇ ਲੋਕ ਮਾੜੀ ਹਾਲਤ ਦੇ ਬਾਵਜੂਦ, ਆਪਦੀ ਕਮਜ਼ੋਰੀ ਦੀ ਹਾਲਤ ਦੇ ਬਾਵਜੂਦ ਉਹਨਾਂ ਦੇ ਨਾਲ ਖੜ੍ਹਦੇ ਰਹੇ ਆ, ਇਜ਼ਰਾਈਲ ਦੇ ਖਿਲਾਫ ਖੜ੍ਹਦੇ ਰਹੇ ਆ। ਹੁਣ ਪਿਛਲੇ ਸਮੇਂ 'ਚ ਇਜ਼ਰਾਈਲ ਨੂੰ ਇਹ ਲੱਗਣ ਲੱਗ ਗਿਆ ਵੀ ਜਿਹੜਾ ਇਸ ਖਿੱਤੇ 'ਚ ਸਾਡੀ ਵਿਰੋਧ ਦੀ ਧੁਰੀ ਬਣਦੀ ਸੀ, ਇੱਕ ਹਮਾਸ, ਇੱਕ ਹਿਜ਼ਬੁੱਲਾ, ਇੱਕ ਹੌਤੀ ਬਾਗੀ, ਇਹਨਾਂ ਨੂੰ ਰੈਜ਼ਿਸਟੈਂਸ ਆਫ ਐਕਸਿਸ ਕਹਿੰਦੇ, ਰੈਜ਼ਿਸਟੈਂਸ ਐਕਸਿਸ ਕਹਿੰਦੇ ਸੀ। ਇਹ ਤਿੰਨੇ ਇਹਨਾਂ ਨੇ ਨੱਕ 'ਚ ਦਮ ਕੀਤਾ ਹੋਇਆ ਸੀ। ਹੁਣ ਇਹਨਾਂ ਨੂੰ ਲੱਗਦਾ ਸੀਗਾ ਵੀ ਅਸੀਂ ਹਮਾਸ ਨੂੰ ਤਾਂ ਢੇਰ ਢੇਰੀ ਕਰ ਲਿਆ ਫਲਸਤੀਨ 'ਚ, ਉਹਨਾਂ ਦਾ ਤਾਂ ਸਾਰਾ ਸਟਰਕਚਰ ਅਸੀਂ ਇੱਕ ਵਾਰੀ ਖਿੰਡਾ ਤਾ, ਉਹਨੂੰ ਤਾਂ ਬਹੁਤ ਚਿਰ ਲੱਗੂਗਾ ਉੱਠਣ ਨੂੰ। ਹੁਣ ਇਰਾਨ ਨੂੰ ਪੱਧਰ ਕਰਕੇ ਦੇਖੀਏ। ਇਸੇ ਕਰਕੇ ਉਹਨਾਂ ਨੇ ਫਲਸਤੀਨ ਤੋਂ ਬਾਅਦ ਇੱਧਰਲੇ ਪਾਸੇ ਨੂੰ ਕਦਮ ਪੱਟੇ ਸੀ। ਪਰ ਜਿਵੇਂ ਕਹਿੰਦੇ ਆ ਵੀ ਜਿਹੜਾ ਪਹਿਲਾਂ ਆਹ ਕਵੀਸ਼ਰੀ ਗਾ ਕੇ ਹਟਿਆ ਵੀ ਜਦੋਂ ਤੁਸੀਂ ਸੱਪਾਂ ਨਾਲ ਪੰਗੇ ਲੈਂਦੇ ਹੋ, ਫਿਰ ਡੰਗ ਹਿੱਕ 'ਚ ਵੱਜਦਾ ਹੁੰਦਾ। ਤਾਂ ਲੋਕ ਕਮਜ਼ੋਰ ਨੇ, ਰੈਜ਼ਿਸਟੈਂਸ ਕਮਜ਼ੋਰ ਹੈ, ਪਰ ਇਹਦੇ ਬਾਵਜੂਦ ਹੈ, ਜਿੰਨੇ ਜੋਗੇ ਹੈਗੇ ਆ ਲੋਕੀ ਲੜਦੇ ਆ। ਸੰਸਾਰ ਭਰ 'ਚ ਵਿਰੋਧ ਚੱਲ ਰਿਹਾ ਸੀ। ਤੇ ਈਰਾਨ, ਉਹਦੀ ਆਪਣੀ ਹਕੂਮਤ ਜਿੰਨੀ ਵੀ ਪਛਾਖੜੀ ਹੋਵੇ ਦੇਸ਼ ਦੇ ਅੰਦਰ, ਉਹਦੀ ਖਾਸੀਅਤ ਇਹ ਹੈ ਵੀ ਅਮਰੀਕੀ ਸਾਮਰਾਜ ਜਿਹੜਾ ਉਸ ਖਿੱਤੇ 'ਚ ਲੁੱਟ ਦਾ ਸੋਮਾ ਬਣਿਆ ਹੋਇਆ, ਸਾਮਰਾਜੀ ਲੁੱਟ ਦਾ, ਜਿਹਨੇ ਹਰੇਕ ਦੇਸ਼ ਦੇ ਅੰਦਰ ਫੌਜੀ ਚੌਂਕੀਆਂ ਨੇ, ਜਿਹਨੇ 45,000 ਫੌਜੀ ਲਾਏ ਹੋਏ ਆ ਉਸ ਖਿੱਤੇ ਨੂੰ ਲੁੱਟਣ ਵਾਸਤੇ, ਜਿਹੜਾ ਸਾਮਰਾਜੀ ਲੁੱਟ ਦਾ ਚਿੰਨ੍ਹ ਬਣਿਆ ਹੋਇਆ ਹੈ, ਈਰਾਨ ਉਸ ਲੁੱਟ ਦੇ ਚਿੰਨ੍ਹ ਦੇ ਖਿਲਾਫ ਪਿਛਲੇ ਸਮੇਂ 'ਚ ਡਟਿਆ ਹੋਇਆ ਹੈ। ਇਸੇ ਕਰਕੇ ਉਹਨਾਂ ਦੀ ਅੱਖ ਦੀ ਰੋਟ ਅੱਖ 'ਚ ਰੜਕਦਾ ਸੀ। ਇਸ ਕਰਕੇ ਉਹ ਅੱਡ ਅੱਡ ਮੌਕਿਆਂ ਤੇ, ਪਿੱਛੇ ਜਿਹੇ ਇਹਨਾਂ ਨੇ 2020 'ਚ ਇਹਨਾਂ ਦਾ ਜਨਰਲ ਸੁਲੇਮਾਨੀ ਮਾਰਿਆ ਸੀ, ਉਦੋਂ ਵੀ ਇਹ ਉਹ ਹਮਲੇ ਕਰਦੇ ਸੀ, ਇਹ ਮੂਹਰੋਂ ਕੋਈ ਮਾੜਾ ਮੋਟਾ ਜਵਾਬ ਦਿੰਦੇ ਸੀ ਜਿੰਨੇ ਜੋਗੇ ਸੀਗੇ। ਹੁਣ ਆ ਕੇ ਅਮਰੀਕਾ ਨੂੰ ਲੱਗਿਆ ਵੀ ਇਹਨੂੰ ਪੱਧਰ ਕੀਤੇ ਜਾਣਾ ਚਾਹੀਦਾ ਹੈ। ਇਜ਼ਰਾਈਲ ਤਾਂ ਸਿਰਫ ਇੱਕ ਹਥਿਆਰ ਹੈ, ਪਿੱਛੇ ਅਮਰੀਕਾ ਨੇ ਉਹਨੂੰ ਭੇਜਿਆ ਇਹ ਕਰਨ ਵਾਸਤੇ। ਤੇ ਜਦੋਂ ਉਹਨਾਂ ਨੇ ਹਮਲਾ ਕੀਤਾ ਤੇ ਈਰਾਨ ਜਿਵੇਂ ਡਟਿਆ, ਉਹਨਾਂ ਦੀ ਮੁਕੰਮਲ ਹਾਰ ਹੋਈ ਇਸ ਚੀਜ਼ 'ਚ। ਈਰਾਨ ਦੇ ਅਲੀ ਖਮੇਨੀ ਨੇ ਕਿਹਾ ਹੈ, ਕਹਿੰਦੇ ਅਸੀਂ ਵੱਟ ਕੇ ਚਾਂਟਾ ਮਾਰਿਆ ਅਮਰੀਕਾ ਦੇ ਮੂੰਹ ਤੇ, ਇਹਨੂੰ ਇਹ ਚਾਂਟਾ ਸਮਝੇ ਸਾਡਾ, ਮਤਲਬ ਅਸੀਂ ਜਿੱਤੇ ਆਂ ਇਸ ਜੰਗ 'ਚ, ਇਹਦੇ ਬਾਵਜੂਦ ਵੀ ਤੁਸੀਂ ਸਾਡੇ 20 ਸਾਇੰਟਿਸਟ ਮਾਰਤੇ, ਇਸ ਗੱਲ ਦੇ ਬਾਵਜੂਦ ਤੁਸੀਂ ਸਾਡੇ ਸਾਰੇ ਫੌਜੀ ਕਮਾਂਡਰ ਮਾਰਤੇ, ਤੁਸੀਂ ਸਾਡੇ ਸਾਰੀ ਇੰਨੀ ਵੱਡੀ ਪੱਧਰ ਤੇ ਤਬਾਹੀ ਕਰਤੀ, ਇਹਦੇ ਬਾਵਜੂਦ ਅਸੀਂ ਜਿੱਤੇ ਹਾਂ। ਕਿਉਂ ਜਿੱਤੇ ਆ ਉਹ? ਜਿਹੜੀ ਗੱਲ ਵਾਸਤੇ ਉਹਨਾਂ ਨੇ ਈਰਾਨ ਤੇ ਹਮਲਾ ਕੀਤਾ ਸੀ, ਜਿਹੜੀ ਗੱਲ ਵਾਸਤੇ ਉਹ ਕਹਿੰਦੇ ਸੀ, ਉਹਨੂੰ ਲੱਗਦਾ ਸੀ ਵੀ ਅਸੀਂ ਏਡੀ ਆਹ ਕਰ ਦਾਂਗੇ ਤੇ ਉਹ ਕਹਿ ਦੇਣਗੇ, "ਹਾਂਜੀ, ਹਾਂਜੀ, ਅਸੀਂ ਜਿਵੇਂ ਤੁਸੀਂ ਕਹਿੰਦੇ ਹੋ।" ਅਮਰੀਕਾ ਕਹਿੰਦਾ ਸੀ ਨਾ ਵੀ ਹੁਣ ਜੰਗ ਲੱਗ ਗਈ, ਜਾਂ ਸਾਡੇ ਨਾਲ ਸੰਧੀ ਕਰ ਲੈ, ਨਿਊਕਲੀਅਰ ਸੰਧੀ ਕਰ ਲੈ, ਤੇ ਨਹੀਂ ਫਿਰ ਅਸੀਂ ਹੋਰ ਹਮਲੇ ਕਰਾਂਗੇ। ਉਹ ਕਹਿੰਦਾ, "ਸੰਧੀ ਸੁੰਧੀ ਕੋਈ ਨਹੀਂ, ਤੁਸੀਂ ਹਮਲੇ ਹੀ ਕਰ ਲਓ, ਅਸੀਂ ਵੀ ਦੇਖ ਲਾਂਗੇ।" ਜਦੋਂ ਉਹਨਾਂ ਨੂੰ ਲੱਗਿਆ ਵੀ ਇੱਕ ਹੱਦ ਤੋਂ ਗਾਂਹ ਇਹ ਟਕਰਾਅ ਮੱਠਾ ਨਹੀਂ ਪੈਂਦਾ, ਇਰਾਨ ਤਾਂ ਜਾਊਗਾ ਗਾਂਹ ਤੱਕ। ਜਿਹੜਾ ਉਹਨਾਂ ਨੂੰ ਵੀ ਨਹੀਂ ਸੀ ਪੁੱਗਦਾ, ਉਹ ਵੀ 50 ਪਾਸੇ ਲੱਤਾਂ ਅੜਾਈ ਬੈਠੇ ਥਾਂ ਥਾਂ ਦੇ ਲੋਕਾਂ ਦੇ ਨਾਲ, ਤਾਂ ਉਹਨਾਂ ਨੂੰ ਪਿੱਛੇ ਮੁੜਨਾ ਪਿਆ ਉਸ ਗੱਲ ਤੋਂ। ਇਹ ਉਹਨਾਂ ਦੀ ਮੁਕੰਮਲ ਹਾਰ ਹੈ। ਨਾ ਉਹ ਉੱਥੇ ਰਾਜ ਪਲਟਾ ਕਰਵਾ ਸਕੇ ਹੈ, ਨਾ ਉਹਨਾਂ ਦੇ ਹਥਿਆਰਾਂ ਦੀ ਮੁਕੰਮਲ ਤਬਾਹੀ ਕਰ ਸਕੇ ਹੈ, ਨਾ ਉੱਥੋਂ ਦੇ ਦੇਸ਼ ਦੇ ਲੋਕਾਂ ਨੂੰ ਉਹਨਾਂ ਦੇ ਖਿਲਾਫ ਵਰਤ ਸਕੇ ਹੈ। ਸਗੋਂ ਪਿਛਲੇ ਸਮੇਂ 'ਚ ਇਹ ਚੱਲਿਆ ਹੈ ਵੀ ਜਦੋਂ ਉਹਨਾਂ ਨੇ ਉਹਨਾਂ ਦੇ ਕਮਾਂਡਰ ਮਾਰੇ ਹੈ, ਜਦੋਂ ਉਹਨਾਂ ਨੇ ਉਹਨਾਂ ਦੇ ਸਾਇੰਟਿਸਟ ਮਾਰੇ ਹੈ, ਤਾਂ ਲੋਕ ਉਹਨਾਂ ਦੀਆਂ ਫੋਟੋਆਂ ਚੱਕ ਕੇ ਇਰਾਨ 'ਚ ਸੜਕਾਂ ਤੇ ਆਏ ਹੈ, ਕਹਿੰਦੇ ਤੁਸੀਂ ਇਹਨਾਂ ਨੂੰ ਮਾਰ ਕੇ ਸਾਨੂੰ ਹੋਰ ਤਕੜੇ ਕਰ ਰਹੇ ਹੋ, ਸਾਨੂੰ ਕਮਜ਼ੋਰ ਨਹੀਂ ਕਰ ਰਹੇ। ਉਹਨਾਂ ਨੇ ਬੈਨਰਾਂ ਤੇ ਹੀ ਚੱਕਿਆ ਹੋਇਆ, ਲਿਖਿਆ ਹੋਇਆ। ਤਾਂ ਇਉਂ ਅਮਰੀਕਾ ਜਿਹੜਾ ਪਹਿਲਾਂ ਅਫਗਾਨਿਸਤਾਨ 'ਚ ਹਾਰਿਆ ਸੀ, ਹੁਣ ਇੰਨੀ ਛੇਤੀ ਅਮਰੀਕਾ ਤੇ ਜਿਹੜਾ ਇਜ਼ਰਾਈਲ ਦਾ ਗੱਠਜੋੜ ਹੈ, ਉਹਨੂੰ ਇੱਥੋਂ ਵੀ ਰੈਜ਼ਿਸਟੈਂਸ ਦਾ ਜੋ ਜੀ ਉਹਨੂੰ ਆਸ ਨਹੀਂ ਸੀ, ਉਹ ਜਿਹਾ ਸਾਹਮਣਾ ਕਰਨਾ ਪਿਆ ਤੇ ਪਿੱਛੇ ਹਟਣਾ ਪਿਆ। ਤਾਂ ਇਹਦੇ 'ਚ ਆਪਣੇ ਵਾਸਤੇ ਦੇਖਣ ਵਾਲੀ ਗੱਲ ਇਹ ਹੈ।